ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰਾ ਨਾਮ ਸਮਰਵੀਰ ਸਿੰਘ ਹੈ। ਜਿਵੇਂ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ, ਇਸ ਇਸ ਕਰਕੇ ਵੱਧ ਤੋਂ ਵੱਧ ਸੇਵਾ ਕਰੋ, ਜਿਵੇਂ ਫੁੱਟ ਸੇਵਾ ਹੁੰਦੀ ਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੇ ਜਿਹੜੀਆਂ ਜ਼ਮੀਨਾਂ ਪੱਧਰੀਆਂ ਕਰਨ ਦੇ ਲਈ ਆਪਣੇ ਪਿੰਡ ਦੀ ਸੇਵਾ ਲੱਗੀ ਆ, ਪਿੰਡ ਲੋਹਟਬੱਦੀ। ਪਿੰਡ ਲੋਹਟਬੱਦੀ ਦੇ ਵਿੱਚੋਂ ਜਿਹੜੇ ਉਦਮੀ ਨੌਜਵਾਨ ਨੇ ਤੇ ਜਿਨ੍ਹਾਂ ਨੇ ਹੰਭਲਾ ਮਾਰਿਆ, ਰਾਬਤਾ ਕੀਤਾ ਉੱਥੇ ਇਲਾਕੇ ਦੇ ਨਾਲ, ਜਿਹੜੇ ਉੱਥੇ ਰਹਿੰਦੇ ਵਸਿੰਦੇ ਸੀਗੇ ਉਹਨਾਂ ਦੇ ਨਾਲ, ਜਿਹਦੇ ਵਿੱਚ ਕਿ ਲੋਹਟਬੱਦੀ ਤੋਂ ਅੱਜ ਟਰੈਕਟਰ ਜਾ ਰਹੇ ਨੇ ਜ਼ਮੀਨਾਂ ਪੱਧਰੀਆਂ ਕਰਨ ਦੇ ਲਈ ਡੇਰਾ ਬਾਬਾ ਨਾਨਕ ਦਾ ਪਿੰਡ ਆ ਠੇਠਰ ਕੇ ਕਲਾਂ। ਸੋ ਜਿਹੜਾ ਉੱਥੇ ਜਿਹੜਾ ਖਰਚਾ ਹੋਣਾ ਉਹ ਜੀ ਖਾਲਸਾ ਐਡ ਵੱਲੋਂ ਕੀਤਾ ਜਾਣਾ। ਖਾਲਸਾ ਐਡ ਆ ਜਿਹੜੀ ਉਹ ਜ਼ਮੀਨਾਂ ਪੱਧਰੀਆਂ ਕਰਨ ਦੇ ਲਈ ਜਿਹੜਾ ਸਹਿਯੋਗ ਦੇ ਰਹੀ ਆ ਆਪਾਂ ਨੂੰ। ਸੋ ਜਿਹੜੇ ਟਰੈਕਟਰ ਜਾ ਰਹੇ ਨੇ, ਸਭ ਤੋਂ ਸਾਡਾ ਵੱਡਾ ਯੋਗਦਾਨ ਨਗਰ ਸਾਰੇ ਪਿੰਡ ਲੋਹਟਬੱਦੀ ਦਾ। ਨਗਰ ਲੋਹਟਬੱਦੀ ਵਿੱਚ ਤਿਲ ਫੁੱਲ ਜਿਹੜੀ ਇਕੱਠਾ ਕੀਤਾ ਸੰਗਤ ਨੇ ਤੁਰ ਫਿਰ ਕੇ, ਜਿਹੜੇ ਸੇਵਾਦਾਰ ਸੀਗੇ ਤਤਪਰ ਸੀਗੇ। ਇਸ ਤੋਂ ਇਲਾਵਾ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਜਿਹੜਾ ਗੁਰਦੁਆਰਾ ਬੁੱਢਾ ਸਰ ਸਾਹਿਬ, ਜਿੱਥੋਂ ਕਿ ਸੰਤ ਬਾਬਾ ਜਸਦੇਵ ਸਿੰਘ ਜੀ ਨੇ ਜਿਹੜੇ ਉਹਨਾਂ ਵੱਲੋਂ ਗੁਰਦੁਆਰਾ ਬੁੱਢਾ ਸਰ ਸਾਹਿਬ ਵੱਲੋਂ ਸੇਵਾ ਆਈ ਆ ਡੀਜ਼ਲ ਦੀ ਸੇਵਾ ਦੇ ਲਈ ਪੱਚੀ ਹਜ਼ਾਰ ਰੁਪਏ ਦੀ ਸੇਵਾ ਨਗਦ ਰਾਸ਼ੀ ਉਹਨਾਂ ਨੇ ਸੇਵਾ ਲਈ ਭੇਟ ਕੀਤੀ ਹੈ ਜੀ। ਇਸ ਤੋਂ ਇਲਾਵਾ ਸਾਡੇ ਗੁਰਦੁਆਰਾ ਵੱਡਾ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰਗਿਆਨ ਪ੍ਰਕਾਸ਼, ਤਪਸਥਾਨ ਸੰਤ ਬਾਬਾ ਸੁੰਦਰ ਸਿੰਘ ਜੀ, ਜੋ ਪ੍ਰਬੰਧਕ ਕਮੇਟੀ ਵੱਲੋਂ ਨਗਰ ਦੇ ਵਿੱਚੋਂ ਮਾਇਆ ਇਕੱਠੀ ਕਰੀ ਗਈ ਸੀਗੀ, ਉਸ ਦੇ ਵਿੱਚੋਂ ਪੰਜਾਹ ਹਜ਼ਾਰ ਦੀ ਜਿਹੜੀ ਸੇਵਾ ਉਹ ਅੱਜ ਆਪਣੇ ਸੇਵਾਦਾਰਾਂ ਨੂੰ ਭੇਟ ਕੀਤੀ ਗਈ ਹੈ ਉੱਥੇ ਵਰਤਣ ਦੇ ਲਈ। ਸੋ ਜਿਹੜਾ ਇਹ ਜਥਾ ਹੈ ਮਿੱਟੀ ਜਿਹੜੀ ਉੱਥੋਂ ਜ਼ਮੀਨਾਂ ਦੇ ਜਿਹੜੇ ਪੱਧਰੀਆਂ ਹੋਣੀਆਂ ਨੇ ਉਹਨਾਂ ਦੇ ਲਈ ਡੇਰਾ ਬਾਬਾ ਨਾਨਕ ਦਾ ਪਿੰਡ ਠੱਠਰ ਕੇ ਕਲਾਂ ਜਾਣਾ। ਸੋ ਅੱਜ ਵੱਡੀ ਗਿਣਤੀ ਨੌਜਵਾਨ ਜਾ ਰਹੇ ਨੇ। ਜਿਹੜਾ ਵੀ ਕੋਈ ਸੇਵਾਦਾਰ ਵੀਰ, ਐਨ ਆਰ I ਵੀਰ ਜਾਂ ਕੋਈ ਵੀ ਵੀਡੀਓ ਦੇਖਦਾ ਸੁਣਦਾ, ਹਰ ਪਿੰਡ ਦੇ ਵਸਿੰਦੇ ਨੂੰ ਇਹ ਬੇਨਤੀ ਹੈ ਕਿ ਪਹਿਲਾ ਧਰਮ ਕਿਸਾਨੀ, ਕਿਸਾਨੀ ਬਚਾਉਣੀ ਹੈ, ਕਿਉਂਕਿ ਆਪਣਾ ਤਾਂ ਸਾਰਾ ਜਿਹੜਾ ਦਰਮੋਦਾਰ ਆ, ਆਪਣੇ ਜੀਵਨ ਦਾ ਜਿਹੜਾ ਜੀਵਨ ਪੱਧਰ ਆ, ਆਪਣੀਆਂ ਲੋੜਾਂ ਨੇ ਆਪਣੇ ਪੂਰੀਆਂ ਕਰਨੀਆਂ ਤੇ ਆਪਾਂ ਕੋਈ ਤਨਖਾਹਾਂ ਤੇ ਨਹੀਂ ਜਿਉਂ ਰਹੇ, ਆਪਾਂ ਇਹ ਖੇਤੀਬਾੜੀ ਤੇ ਜਿਉਂ ਰਹੇ ਹਾਂ। ਇਹਦੇ ਨਾਲ ਕਿੰਨੇ ਕਿੱਤੇ ਨੇ ਜਿਹੜੇ ਜੁੜੇ ਹੋਏ ਨੇ, ਕਿੰਨੇ ਪਰਿਵਾਰ ਪਾਲ ਰਹੇ ਨੇ। ਸੋ ਆਪਣਾ ਕਿੱਤਾ ਬਚਾਉਣ ਦੇ ਲਈ ਅੱਜ ਆਪਾਂ ਕਿਸਾਨ ਦੇ ਨਾਲ ਕਿਸਾਨੀ ਜਾ ਰਹੀ ਆ। ਸੋ ਹਰ ਪਿੰਡ ਦੇ ਵਿੱਚ ਹੰਭਲਾ ਮਾਰੋ, ਜ਼ਰੂਰ ਪਹੁੰਚੋ। ਸਾਡੇ ਪਿੰਡ ਦੇ ਉਦਮੀ ਨੌਜਵਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਟਰੈਕਟਰ ਲਿਜਾ ਕੇ ਜਾ ਰਹੇ ਨੇ। ਟਰੈਕਟਰ, ਡੋਲੂ ਕਰਾਹਾਂ ਦੀ ਜ਼ਰੂਰਤ ਆ, ਟਰਾਲੀਆਂ ਦੀ ਜ਼ਰੂਰਤ ਆ, ਮਾਇਆ ਦੀ ਜ਼ਰੂਰਤ ਆ, ਉੱਥੇ ਵੱਧ ਤੋਂ ਵੱਧ ਪਹੁੰਚ ਕੇ ਸੇਵਾਵਾਂ ਕਰੋ ਜੀ। ਸੋ ਧੰਨਵਾਦ ਜੀ।
ਦਾਸ ਬੇਨਤੀ ਲਾਉਂਦੀ ਹੈ ਕਿ ਆਪ ਜੀ ਦੀ ਕਿਰਪਾ ਸਦਕਾ, ਆਪ ਜੀ ਦੀ ਦਇਆ ਸਦਕਾ, ਆਪ ਜੀ ਦੀ ਰਹਿਮਤ ਸਦਕਾ ਨਗਰ ਲੋਹਟਬੱਦੀ ਵੱਲੋਂ ਸੱਚੇ ਪਾਤਸ਼ਾਹ ਜੀਓ, ਜੋ ਕਿ ਹੜ੍ਹ ਪੀੜਤ ਏਰੀਏ ਪ੍ਰਭਾਵਿਤ ਹੋਏ ਹਨ, ਸੱਚੇ ਪਾਤਸ਼ਾਹ ਜੀ ਉਹਨਾਂ ਦੀ ਮਦਦ ਤੇ ਸਹਾਇਤਾ ਲਈ ਸੱਚੇ ਪਾਤਸ਼ਾਹ ਨਗਰ ਵੱਲੋਂ ਖੇਤਾਂ ਵਿੱਚ ਕਰਾਹ ਲਾਉਣ ਲਈ ਸੱਚੇ ਪਾਤਸ਼ਾਹ ਜੀ ਟਰੈਕਟਰ ਟਰਾਲੀਆਂ ਤੇ ਕਰਾਹ ਲੈ ਕੇ ਸੇਵਾਦਾਰ ਤੁਰਨ ਲੱਗੇ ਨੇ। ਆਪ ਜੀ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ, ਅੰਗ ਸੰਗ ਸਹਾਈ ਹੋਣਾ, ਆਪ ਜੀ ਨੇ ਸਭ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ, ਸੁੱਖ ਸ਼ਾਂਤੀਆਂ ਤੇ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਰਲ ਮਿਲ ਕੇ ਸੇਵਾ ਕਰਨ ਦੀ ਬਲ ਬਖਸ਼ਣੀ, ਬੁੱਧ ਬਖਸ਼ਣੀ, ਹਿੰਮਤ ਬਖਸ਼ਣੀ, ਸੱਚੇ ਪਾਤਸ਼ਾਹ ਕਿਰਪਾ ਕਰਨੀ ਆਪ ਜੀ ਨੇ। ਸਭ ਦੇ ਅੰਗ ਸੰਗ ਸਹਾਈ ਹੋਣਾ, ਖੁਸ਼ੀ ਖੁਸ਼ੀ ਜਾਣ, ਖੁਸ਼ੀ ਖੁਸ਼ੀ ਆਉਣ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ ਆਪ ਜੀ ਨੇ। ਕਿਰਪਾ ਕਰਨੀ ਅੱਗੇ ਵਾਸਤੇ ਸਮੂਹ ਪੰਚਾਇਤ ਨਗਰ ਤੇ ਤੇ ਸਮੂਹ ਪੰਜਾਬ ਤੇ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖ ਕਰੋ ਕਿਰਪਾ। ਇਹ ਭਾਈ ਸਾਹਿਬ ਭਾਈ ਹਰਬੰਸ ਸਿੰਘ ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਵਰਤੇ ਭੰਡਾਰਿਆਂ ਵਿੱਚੋਂ ਮਿਸ਼ਟਾਨ ਪ੍ਰਸਾਦ ਆਇਆ, ਆਪ ਦੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣਾ, ਕਰੋ ਕਿਰਪਾ ਸੱਚੇ ਪਾਤਸ਼ਾਹ ਜੀ। ਆਪ ਆਪਣੇ ਇਲਾਹੀ ਲਗਾਹੀ ਹੁਕਮ ਹੈ, ਵਸ ਕੇ ਸੰਗਤਾਂ ਨੂੰ ਕਰੋ ਨਿਹਾਲ। ਸਹੀ ਪਿਆਰੇ ਮੇਲ ਜਿਨ੍ਹਾਂ ਦੇ ਰਹਿ ਤੇਰਾ ਨਾਮ ਚਿਤ ਆਵੈ, ਨਾਨਕ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਕਾਫੀ ਤਬਾਹੀ ਮੱਚੀ ਹੋਈ ਹੈ ਜੀ ਤੇ ਘਰ-ਬਾਰ ਜਿਹੜੇ ਕਿ ਮਾਝੇ ਏਰੀਏ ਦੇ ਕਾਫੀ ਹੈ ਜਿਹੜੇ ਤਬਾਹ ਹੋ ਚੁੱਕੇ ਨੇ, ਜ਼ਮੀਨਾਂ ਦੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਜ਼ਮੀਨਾਂ ਦੇ ਪੱਧਰਾ ਕਰਨ ਦੇ ਲਈ ਪਿੰਡਾਂ ਦੇ ਵਿੱਚੋਂ ਵੱਡੀਆਂ ਸੇਵਾਵਾਂ ਜਾ ਰਹੀਆਂ ਨੇ। ਇਸੇ ਤਹਿਤ ਸਾਡੇ ਪਿੰਡ ਲੋਹਟਬੱਦੀ ਵਿੱਚੋਂ ਨਗਰ ਪੰਚਾਇਤ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਅਤੇ ਦੋਨਾਂ ਗੁਰੂ ਘਰਾਂ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਤੇ ਗੁਰਦੁਆਰਾ ਬੁੱਢਾ ਸਰ ਸਾਹਿਬ ਵੱਲੋਂ ਵਿਸ਼ੇਸ਼ ਸਹਿਯੋਗ ਕਰਕੇ ਅੱਜ ਜਿਹੜਾ ਨੌਜਵਾਨਾਂ ਦਾ ਇੱਕ ਵੱਡੇ ਰੂਪ ਜਥਾ ਜਿਹੜਾ ਉਹ ਡੇਰਾ ਬਾਬਾ ਨਾਨਕ ਦੇ ਪਿੰਡ ਠੱਠਰ ਕੇ ਕਲਾਂ ਵਿਖੇ ਜਾ ਰਿਹਾ ਜੀ। ਸੋ ਨੌਜਵਾਨਾਂ ਵੱਲੋਂ ਇੱਕ ਤਾਂ ਬੜਾ ਸੋਹਣਾ ਉਪਰਾਲਾ ਤੇ ਸਾਰੇ ਨਗਰ ਦਾ ਸੋਹਣਾ ਉਪਰਾਲਾ ਪਿੰਡ ਵਿੱਚੋਂ ਉਗਰਾਹੀ ਕੀਤੀ ਗਈ ਸੀ ਤੇ ਇਸੇ ਤਹਿਤ ਅੱਜ ਜਿਹੜਾ ਜਥਾ ਇੱਕ ਜਾ ਰਿਹਾ ਜਿਹੜਾ ਕਿ ਦਸ ਦਿਨ ਦੀ ਸੇਵਾ ਕਰੂਗਾ ਉੱਥੇ ਰਹਿ ਕੇ। ਸੋ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਐਨ ਆਰ I ਵੀਰਾਂ ਨੂੰ ਕਿ ਵੱਧ ਤੋਂ ਵੱਧ ਸਹਿਯੋਗ ਕਰਨ ਜੀ, ਜਿਹੜੇ ਰੂਪ 'ਚ ਵੀ ਕਰ ਸਕਦੇ ਹੋ। ਸੋ ਅਗਲਾ ਸਾਡਾ ਪ੍ਰੋਗਰਾਮ ਆ ਸਾਰਾ ਆਪਣਾ ਉਹ ਬਾਬਾ ਜਗਰੂਪ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਦੱਸਣਗੇ ਜੀ।
ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਪੰਜਾਬ ਤੇ ਮਾਰ ਪਈ ਆ, ਇਹ ਚਾਹੇ ਸਰਕਾਰ ਦੀ ਮਾਰ ਆ, ਚਾਹੇ ਕਰਤਾਰ ਦੀ ਮਾਰ ਆ, ਬਹੁਤ ਵੱਡੀ ਮਾਰ ਪਈ ਆ। ਪਰ ਪੰਜਾਬ ਹਰ ਵਾਰ ਦੀ ਤਰ੍ਹਾਂ ਜਿੱਡੀ ਵੱਡੀ ਮੁਸੀਬਤ ਹੁੰਦੀ ਆ ਤਾਂ ਉਦੋਂ ਵੱਡੇ ਹੌਸਲੇ ਨਾਲ ਉਹਦੇ ਵਿੱਚੋਂ ਨਿਕਲਦਾ, ਉੱਭਰਦਾ। ਤੇ ਇਸ ਵੇਲੇ ਵੀ ਜੋ ਮਾਝੇ ਦੇ ਵਿੱਚ ਜੋ ਹੜ੍ਹਾਂ ਦੀ ਕਰੋਪੀ ਆਈ ਆ, ਮਾਲਵੇ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਅਸੀਂ ਵੀ ਉਸ ਯੋਗਦਾਨ ਦੇ ਵਿੱਚ ਸਾਡੇ ਸਮੂਹ ਨਗਰ ਲੋਹਟਬੱਦੀ ਵੱਲੋਂ ਤੇ ਗੁਰਦੁਆਰਾ ਗੁਰੂ ਗਿਆਨ ਪ੍ਰਕਾਸ਼ ਸਾਹਿਬ ਤੇ ਸਮੁੱਚੀ ਪ੍ਰਬੰਧਕ ਕਮੇਟੀ, ਗੁਰਦੁਆਰਾ ਬੁੱਢਾ ਸਾਹਿਬ ਸਾਹਿਬ ਤੇ ਉਹਨਾਂ ਦੇ ਮੁੱਖ ਸੰਚਾਲਕ ਸੰਤ ਬਾਬਾ ਜਸਦੇਵ ਸਿੰਘ ਜੀ, ਸਮੂਹ ਨਗਰ ਪੰਚਾਇਤ ਅਤੇ ਖਾਸ ਕਰ ਭਾਈ ਭੁਪਿੰਦਰ ਸਿੰਘ, ਆਪਣੇ ਪਿਤਾ ਜੋ ਦਰਸ਼ਨ ਸਿੰਘ ਮੰਡ ਮੰਡ ਸਾਡੇ ਪਰਿਵਾਰ ਦੇ ਵਿੱਚ ਪਿੰਡ ਦੇ ਵਿੱਚ ਰੱਥ ਵਾਲਾ ਕਰਤਾਰ ਕਰਤਾਰਾ ਵੱਜਦਾ ਸੀ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੀ ਸੇਵਾ ਆਈ ਆ ਦਾ, ਜਿਨ੍ਹਾਂ ਨੇ ਟਰੈਕਟਰ ਲੈ ਕੇ, ਕਰਾਹ ਲੈ ਕੇ ਤਨ ਮਨ ਤੇ ਧਨ ਦੇ ਨਾਲ ਸੇਵਾ ਕਰ ਰਹੇ ਨੇ। ਤੇ ਸਾਰੇ ਹੀ ਨਗਰ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ, ਅਸੀਂ ਉਗਰਾਹੀ ਕਰਨ ਗਏ, ਕਿਸੇ ਨੇ ਸਾਨੂੰ ਖਾਲੀ ਨਹੀਂ ਮੋੜਿਆ, ਵੱਧ ਚੜ੍ਹ ਕੇ ਯੋਗਦਾਨ ਪਾਇਆ। ਪਰਮਾਤਮਾ ਪਹਿਲਾਂ ਤਾਂ ਇਹ ਦਿਨ ਨਾ ਦਿਖਾਵੇ ਤੇ ਫਿਰ ਵੀ ਜੇ ਕਿਤੇ ਕੋਈ ਐਸੀ ਬਿਪਤਾ ਪੈਂਦੀ ਵੀ ਆ ਤਾਂ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਰਲ ਮਿਲ ਕੇ ਸਾਨੂੰ ਹੌਸਲਾ ਵੀ ਬਖਸ਼ੇ ਤੇ ਅਸੀਂ ਰਲ ਮਿਲ ਕੇ ਇਸ ਜੋ ਮੁਸੀਬਤ ਨਾਲ ਲੜਨ ਦਾ ਸਾਹਮਣਾ ਕਰ ਸਕੀਏ। ਤੇ ਹੁਣ ਬੇਨਤੀ ਹੈ ਜੀ, ਇਹ ਜੋ ਕਾਫਲਾ ਸੇਵਾ ਕਰਨ ਦੀ ਖਾਤਰ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਜਾ ਰਿਹਾ ਤੇ ਇੱਥੋਂ ਰਵਾਨਾ ਹੋਏਗਾ, ਤਕਰੀਬਨ ਛੇ ਸੱਤ ਦਿਨਾਂ ਦੀ ਸੇਵਾ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਾਸਤੇ ਇਸੇ ਤਰ੍ਹਾਂ ਜਿਵੇਂ ਹੱਸਦੇ ਖੇਡਦੇ ਗਏ ਨੇ, ਇਸੇ ਤਰ੍ਹਾਂ ਸਾਡੇ ਨੌਜਵਾਨ ਮੁੜਨ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।